ਇਹ ਪਰੇਸ਼ਾਨ ਸੀਗੇ ਕਿ ਸ਼ੋਭਾ ਯਾਤਰਾ ਜਿਹੜੀ 16 ਅਕਤੂਬਰ ਨੂੰ ਨਿਕਲਣੀ ਹੈ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਉਤਸਵ ਦੇ ਉੱਤੇ, ਔਰ ਸੜਕ ਦੇ ਹਾਲਾਤ ਬਹੁਤ ਜਿਹੜੇ ਮਾੜੇ ਸੀਗੇ, ਖਸਤਾ ਹਾਲਾਤ ਸਨ, ਔਰ ਜਿਸ ਦੇ ਕਰਕੇ ਮਨ ਵਿੱਚ ਬਹੁਤ ਸਾਰੀ ਚਿੰਤਾ ਸੀ। ਪਰ 3 ਦਿਨ ਪਹਿਲਾਂ ਖਬਰ ਪਾਈ ਹੈ ਔਰ 3 ਦਿਨ ਦੇ ਅੰਦਰ ਅਸਰ ਵੀ ਹੋਇਆ। ਉਸ
PB32 channel ਦਾ ਵੀ ਬੜਾ ਧੰਨਵਾਦ ਆਖਦੇ ਆ ਵੀ ਜਿਨ੍ਹਾਂ ਨੇ ਸਾਡੀ ਇਸ ਖਬਰ ਨੂੰ ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ ਮੇਰੇ ਹਿਸਾਬ ਨਾਲ ਚਲਾਈ ਆ, ਜਿਹੜਾ ਲੋਕਾਂ ਤੱਕ ਇਹ ਗੱਲ ਗਈ ਆ, ਪ੍ਰਸ਼ਾਸਨ ਤੱਕ ਗੱਲ ਗਈ ਆ, ਜਿਹੜਾ ਇਹ ਕੰਮ ਸਾਡਾ ਅੱਜ ਸ਼ੁਰੂ ਹੋ ਗਿਆ ਵਾ।
ਤੁਹਾਡੀ ਭਾਵਨਾ ਵੀ ਨੇਕ ਸੀ ਨਾ, ਤਾਂ ਜਿਵੇਂ ਤੁਸੀਂ ਕਿਹਾ ਭਗਵਾਨ ਵਾਲਮੀਕੀ ਮਹਾਰਾਜ ਨੇ ਕਿਰਪਾ ਕੀਤੀ ਹੈ।
ਕਿਰਪਾ ਭਗਵਾਨ ਵਾਲਮੀਕ ਮਹਾਰਾਜ ਦੀ ਹੋਈ ਹੈ ਜੀ। ਭਗਵਾਨ ਵਾਲਮੀਕ ਮਹਾਰਾਜ ਤਾਂ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ, ਤਾਂ ਜਿਨ੍ਹਾਂ ਦੇ ਸਿਰ ਤੇ ਹੱਥ ਰੱਖ ਦੇਣ ਉਹਨਾਂ ਦੇ ਬੇੜੇ ਪਾਰ ਹੋ ਜਾਂਦੇ। ਇਹ ਤਾਂ ਫੇਕ ਰੋਡ ਸੀਗਾ ਜੀ।
ਇੱਕ ਦੇਖੋ, ਤੁਸੀਂ 3 ਵਾਰ ਦੇ ਐਮਸੀ ਹੋ।
ਹਾਂਜੀ।
ਇੱਕ ਐਮਸੀ ਨੂੰ ਇਹ ਚੇਤਾਵਨੀ ਦੇਣੀ ਪਈ ਕਿ ਮੈਂ ਮਰਨ ਵਰਤ ਤੇ ਬੈਠੂੰਗਾ ਤਾਂ ਕੰਮ ਹੋਇਆ।
ਬਿਲਕੁਲ।
ਇਹਦਾ ਮਤਲਬ ਹੁਣ ਸਾਰੇ ਐਮਸੀਆਂ ਨੂੰ ਕੰਮ ਕਰਾਉਣ ਲਈ ਚੇਤਾਵਨੀ ਦੇਣੀ ਪਊਗੀ? ਨਗਰ ਕੌਂਸਲ 'ਚ ਕੋਈ ਕੰਮ ਨਹੀਂ ਹੋ ਰਿਹਾ।
ਇਹ ਤਾਂ ਮੈਨੂੰ ਪਤਾ ਨਹੀਂ, ਸਾਡੇ ਮਹਾਰਾਜ ਜੀ ਵਾਲਮੀਕ ਜੀ ਦਾ ਜਨਮ ਦਿਨ ਦਾ ਗੁਰਪੁਰਬ ਹੈ ਸਾਡਾ, ਤੇ ਇਸ ਕਰਕੇ ਆਪਾਂ ਨੂੰ ਚੇਤਾਵਨੀ ਦੇਣੀ ਪਈ, ਉਹਨਾਂ ਦਾ ਪਤਾ ਨਹੀਂ ਦੇਣੀ।
ਜੀ।
ਦਿਲੋਂ ਧੰਨਵਾਦ ਕਰਦੇ ਹਾਂ ਔਰ ਪ੍ਰਸ਼ਾਸਨ ਦਾ ਔਰ PB-32 ਦਾ ਔਰ ਸਾਡੇ ਦਿਨੇਸ਼ ਜੀ ਦਾ ਤੇ ਵਿਜੇ ਜੀ ਉਹਨਾਂ ਦਾ ਅਸੀਂ ਤਹਿ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤੇ ਸਾਡੇ ਕੌਂਸਲਰ ਚਾਚਾ ਪਿਰਥੀ ਜੀ, ਜਿਨ੍ਹਾਂ ਨੇ ਉਦੋਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਮੈਂ ਮਰਨ ਵਰਤ ਤੇ ਬੈਠਣਾ, ਹੁਣ ਅਸੀਂ ਚਾਚੇ ਨੂੰ ਮਰਨ ਵਰਤ ਤੇ ਨਹੀਂ ਬੈਠਣ ਦੇਣਾ।
ਵੀ ਕਰ ਦੋ। ਐਮਸੀ ਬੇਬਸ ਮਹਿਸੂਸ ਕਰ ਰਹੇ ਨਾ?
ਲਗਭਗ ਤਾਂ ਹੈ ਤਾਂ ਸਾਰੇ ਇਦਾਂ ਹੀ ਆ, ਸਾਰੇ ਸਾਰੇ ਬੇਬਸ ਮਹਿਸੂਸ ਕਰ ਰਹੇ ਆ।
ਤਕਰੀਬਨ 19 ਐਮਸੀ ਆ, ਸਾਰੇ ਇੱਥੇ ਪ੍ਰੋਬਲਮ
ਨਹੀਂ, 19 ਚ ਇੱਕ ਤਾਂ ਹਲਕਾ ਇੰਚਾਰਜ ਵੀ ਆ, ਉਹ ਵੀ ਬੇਬਸ ਨੇ।
ਉਹ ਵੀ ਬੇਬਸ ਸੀ।
ਚਲੋ ਇਹ ਉਹਨਾਂ ਦੀ ਵੀ ਨਹੀਂ ਸੁਣਦਾ।
ਇਸ ਕੋਈ ਸੁਣਦਾ ਨਹੀਂ ਜੀ।
ਫੇਰ ਤਾਂ ਗੰਭੀਰ ਮਸਲਾ ਹੈ।
ਬਹੁਤ ਵੱਡਾ ਮਸਲਾ, ਇਹਨੂੰ ਵੀ ਬੜਾ ਵਿਚਾਰਿਆ ਜਾਵੇ।
ਫੇਰ ਤਾਂ ਭਗਵੰਤ ਮਾਨ ਸਾਹਿਬ ਨੂੰ ਹੀ ਆਉਣਾ ਪੈਣਾ ਇੱਥੇ। ਕਿ ਗੱਲ ਜੱਗ ਜ਼ਾਹਰ ਹੈ, ਰੱਖਣਾ ਨਹੀਂ ਕੋਈ ਰਾਜ ਦੋਸਤੋ, ਏਕੇ ਦੀ ਹਮੇਸ਼ਾ ਸੁਣੀ ਜਾਂਦੀ ਹੈ ਆਵਾਜ਼ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ 14 ਨੰਬਰ ਵਾਰਡ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਮੰਦਿਰ ਦੇ ਬਿਲਕੁਲ ਨਜ਼ਦੀਕ ਮੌਜੂਦ ਹਾਂ ਔਰ 3 ਦਿਨ ਪਹਿਲਾਂ ਖਬਰ ਚਲਾਈ ਗਈ ਸੀਗੀ ਸਾਡੇ ਚੈਨਲ ਤੇ ਪ੍ਰਮੁੱਖਤਾ ਦੇ ਤੌਰ ਤੇ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਉਤਸਵ ਆ ਰਿਹਾ 16 ਅਕਤੂਬਰ ਨੂੰ। ਉਸ ਦੇ ਚੱਲਦਿਆਂ ਜਿਹੜੇ ਪ੍ਰਧਾਨ ਜੀ ਨੇ ਉਹ ਇੱਥੇ ਮੌਜੂਦ ਨੇ, ਪਿਰਥੀ ਸਾਹਿਬ ਮੌਜੂਦ ਨੇ, ਰਾਜਾ ਸੱਭਰਵਾਲ ਜੀ ਮੌਜੂਦ ਨੇ। ਇਹ ਪਰੇਸ਼ਾਨ ਸੀਗੇ ਕਿ ਸ਼ੋਭਾ ਯਾਤਰਾ ਜਿਹੜੀ 16 ਅਕਤੂਬਰ ਨੂੰ ਨਿਕਲਣੀ ਹੈ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਉਤਸਵ ਦੇ ਉੱਤੇ, ਔਰ ਸੜਕ ਦੇ ਹਾਲਾਤ ਬਹੁਤ ਜਿਹੜੇ ਮਾੜੇ ਸੀਗੇ, ਖਸਤਾ ਹਾਲਾਤ ਸਨ, ਔਰ ਜਿਸ ਦੇ ਕਰਕੇ ਮਨ ਵਿੱਚ ਬਹੁਤ ਸਾਰੀ ਚਿੰਤਾ ਸੀ। ਪਰ 3 ਦਿਨ ਪਹਿਲਾਂ ਖਬਰ ਪਾਈ ਹੈ ਔਰ 3 ਦਿਨ ਦੇ ਅੰਦਰ ਅਸਰ ਵੀ ਹੋਇਆ। ਉਸ ਮੌਕੇ ਵਿੱਕੀ ਭਾਜੀ ਹੋਣਾ ਨੇ ਤਾਂ ਜੇਬ ਚੋਂ ਕੱਢ ਕੇ ਪਰਚਾ ਵੀ ਦਿਖਾ ਦਿੱਤਾ ਸੀ, ਕਹਿੰਦੇ ਕਿ 1.5 ਸਾਲ ਤੋਂ ਸੜਕ ਪਾਸ ਹੋਈ ਹੈ ਲੇਕਿਨ ਸਾਰ ਕੋਈ ਨਹੀਂ ਲੈਂਦਾ, ਪਰ ਹੁਣ 3 ਦਿਨ ਦੇ ਅੰਦਰ ਅੰਦਰ ਕੰਮ ਸ਼ੁਰੂ ਹੋਇਆ। ਅੱਜ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਆ। ਜੀ ਗਿੱਲ ਸਾਹਿਬ, 3 ਦਿਨ ਪਹਿਲਾਂ ਸਥਿਤੀ ਹੋਰ ਸੀਗੀ ਤੇ ਅੱਜ ਦੀ ਜਿਹੜੀ ਸਥਿਤੀ ਆ ਉਹ 'ਤੇ ਕੀ ਕਹੋਗੇ ਤੁਸੀਂ?
ਮੈਂ ਸਭ ਤੋਂ ਪਹਿਲਾਂ PB-32 ਦਾ, ਅੱਜ ਸਾਡੇ ਇਸ ਸੜਕ ਦਾ ਉਦਘਾਟਨ ਦਾ, ਜੋ ਵੀ ਅੱਜ ਸੜਕ ਦਾ ਕੰਮ ਸ਼ੁਰੂ ਹੋਇਆ, ਇੱਥੇ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ ਆਖਦਾ ਵਾਂ। 3 ਦਿਨ ਪਹਿਲਾਂ, ਤਕਰੀਬਨ 3 ਤੋਂ 4 ਦਿਨ ਪਹਿਲਾਂ ਅਸੀਂ ਇੱਥੇ ਇੱਕ ਪ੍ਰਦਰਸ਼ਨ ਕੀਤਾ ਸੀਗਾ ਤੁਹਾਡੇ ਚੈਨਲ ਮਾਧਿਅਮ ਨਾਲ,
ਸੰਕੇਤਨ ਹੀ ਸੀਗਾ ਉਹ, ਸਿੰਬੋਲਿਕ ਸੀਗਾ।
ਰੋਸ ਪ੍ਰਦਰਸ਼ਨ ਕੀਤਾ। ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਤੁਸੀਂ ਖਬਰ ਚਲਾਈ ਆ, ਜੋ ਕਿ ਪ੍ਰਸ਼ਾਸਨ ਦੇ ਕੰਨਾਂ ਤੱਕ ਗੱਲ ਗਈ ਆ। ਪ੍ਰਸ਼ਾਸਨ ਨੇ ਸਾਡੀ ਉਹ ਗੱਲ ਬੜੀ ਛੇਤੀ ਮੰਨ ਲਈ ਆ। ਮੰਨਣ ਦੌਰਾਨ ਸਾਡਾ ਅੱਜ ਵਾਰਡ ਨੰਬਰ 14 ਦਾ ਜੋ ਭਗਵਾਨ ਵਾਲਮੀਕੀ ਮੰਦਿਰ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਦਾ ਜੋ 44,14,000 ਦਾ ਟੈਂਡਰ ਪਾਸ ਹੋਇਆ ਸੀ, ਉਹਦਾ ਅੱਜ ਕੰਮ ਸ਼ੁਰੂ ਕਰਾ ਦਿੱਤਾ ਵਾ। ਅਸੀਂ ਪ੍ਰਸ਼ਾਸਨ ਦਾ, ਭਗਵਾਨ ਵਾਲਮੀਕੀ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਆਖਦੇ ਹਾਂ ਵੀ ਜਿਨ੍ਹਾਂ ਨੇ ਸਾਡਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਉਤਸਵ ਤੋਂ ਪਹਿਲਾਂ ਵੀ ਇਹ ਕੰਮ ਸ਼ੁਰੂ ਕਰਾ ਦਿੱਤਾ ਵਾ। ਅਸੀਂ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਆਖਦੇ ਹਾਂ। ਅਸੀਂ PB32 channel ਦਾ ਵੀ ਬੜਾ ਧੰਨਵਾਦ ਆਖਦੇ ਹਾਂ ਵੀ ਜਿਨ੍ਹਾਂ ਨੇ ਸਾਡੀ ਇਸ ਖਬਰ ਨੂੰ ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ ਮੇਰੇ ਹਿਸਾਬ ਨਾਲ ਚਲਾਈ ਆ, ਜਿਹੜਾ ਲੋਕਾਂ ਤੱਕ ਗੱਲ ਗਈ ਆ, ਪ੍ਰਸ਼ਾਸਨ ਤੱਕ ਗੱਲ ਗਈ ਆ, ਜਿਹੜਾ ਇਹ ਕੰਮ ਸਾਡਾ ਅੱਜ ਸ਼ੁਰੂ ਹੋ ਗਿਆ ਵਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਅਸੀਂ
ਜੀ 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 ਗਿੱਲ ਸਾਹਿਬ, ਇਹ ਜਿਹੜੀ ਸੜਕ ਹੈ ਹੁਣ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਤੋਂ ਲੈ ਕੇ ਰੇਲਵੇ ਰੋਡ ਤੱਕ ਬਣੇਗੀ?
ਇਹ ਭਗਵਾਨ ਵਾਲਮੀਕੀ ਮੰਦਿਰ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਬਣਨੀ ਆ, ਜੋ ਗੁਰੂ ਰਵਿਦਾਸ ਚੌਂਕ ਬਣਿਆ ਵਾ ਉੱਥੇ ਤੱਕ ਪਾਸ ਹੋਈ ਆ।
ਠੀਕ ਹੈ ਜੀ।
ਇਹ 44,14,000 ਦਾ ਇਹਦਾ ਟੈਂਡਰ ਪਾਸ ਹੋਇਆ ਸੀ ਤਕਰੀਬਨ ਸਾਲ ਸਵਾ ਸਾਲ ਪਹਿਲਾਂ।
ਤੇ ਕੀ ਦੱਸਿਆ ਕਿ ਕੀ ਆਸ਼ਵਾਸਨ ਦਿੱਤਾ ਕਿ 16 ਅਕਤੂਬਰ ਤੋਂ ਪਹਿਲਾਂ ਪਹਿਲਾਂ ਬਣ ਜਾਏਗੀ?
ਹਾਂਜੀ, ਪ੍ਰਸ਼ਾਸਨ ਨੇ ਤਾਂ ਸਾਨੂੰ ਇਹੀ ਕਿਹਾ ਵੀ ਤੁਹਾਡਾ ਮਹਾਰਾਜ ਦੇ ਪ੍ਰਗਟ ਉਤਸਵ ਤੋਂ ਪਹਿਲਾਂ ਵਾ, ਅਸੀਂ ਜਿੰਨਾ ਛੇਤੀ ਹੋ ਸਕੇ ਇਹਨੂੰ ਸ਼ੁਰੂ ਕਰਾ ਕੇ ਤਾਂ ਇਹਨੂੰ ਕਵਰ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ।
ਹਾਂਜੀ
16 ਮਤਲਬ ਮਹਾਰਾਜ ਦੇ ਪ੍ਰਗਟ ਉਤਸਵ ਤੋਂ ਪਹਿਲਾਂ ਪਹਿਲਾਂ ਉਹ ਕਹਿੰਦੇ ਬਣਾ ਕੇ ਤਿਆਰ ਕਰਨ ਦੀ ਕੋਸ਼ਿਸ਼ ਕਰ ਦਿਆਂਗੇ।
ਹਾਂ, ਕੋਸ਼ਿਸ਼ ਕਰਾਂਗੇ ਯਾਰ।
ਤੁਸੀਂ ਸੰਤੁਸ਼ਟ ਹੋ ਜੀ?
ਹਾਂ, ਅਸੀਂ ਸੰਤੁਸ਼ਟ ਆ, ਪੂਰਾ ਵਾਰਡ ਵਾਸੀ ਸੰਤੁਸ਼ਟ ਆ, ਮੇਰਾ ਸਮਾਜ ਸੰਤੁਸ਼ਟ ਆ।
ਚਲੋ,
ਸਾਡੇ ਕੌਂਸਲਰ ਸਾਹਿਬ ਦਾ ਵੀ ਬੜਾ ਧੰਨਵਾਦ ਆ, ਜਿਨ੍ਹਾਂ ਨੇ ਇਹ ਸੰਘਰਸ਼ ਦੇ ਵਿੱਚ ਸਾਡਾ ਨਾਲ ਬੜਾ ਰੋਲ ਅਦਾ ਕੀਤਾ ਵਾ। ਇਹਨਾਂ ਨੇ ਮ'ਰ'ਨ ਵਰਤ ਦਾ ਜਿਹੜਾ ਰੱਖਿਆ ਸੀ ਟੀਚਾ, ਉਹਦੇ ਕਰਕੇ ਵੀ ਪ੍ਰਸ਼ਾਸਨ ਨੂੰ ਬੜੀ ਚਿੰਤਾ ਦਾ ਵਿਸ਼ਾ ਪੈ ਗਿਆ ਉਹਨਾਂ ਵੀ ਇੱਕ ਸਿਆਣਾ ਸੀਨੀਅਰ ਨਗਰ ਕੌਂਸਲ ਦੇ ਪ੍ਰਧਾਨ ਆ, 3 ਵਾਰ ਦੇ ਕੌਂਸਲਰ ਆ, ਵੀ ਇਹਨਾਂ ਨੇ ਜਿਹੜਾ ਮ'ਰ'ਨ ਵਰਤ ਦਾ ਇੱਕ ਚੇਤਾਵਨੀ ਦਿੱਤੀ ਸੀ, ਉਹਦੇ ਕਰਕੇ ਵੀ ਪ੍ਰਸ਼ਾਸਨ ਨੂੰ ਇਹ ਇਸ ਕਰਕੇ ਕੰਮ ਕਰਨਾ ਪਿਆ ਵਾ।
ਸੀਨੀਅਰ ਐਮਸੀ ਜੀ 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 ਡਰ ਵੀ ਪੈ ਜਾਂਦਾ ਨਾ ਮਨ ਚ ਕਿ ਜੇ ਮ'ਰ'ਨ ਵਰਤ ਤੇ ਬੈਠ ਗਏ ਫਿਰ ਸਥਿਤੀ ਕੁਝ ਹੋਰ ਹੋ ਜਾਏਗੀ, ਲੋਕ ਭੜਕ ਵੀ ਸਕਦੇ ਆ।
ਨੈਚੁਰਲੀ ਗੱਲ ਆ ਜੀ, ਨੈਚੁਰਲੀ ਗੱਲ ਆ। ਵੈਸੇ ਮੈਂ ਜੋ ਦੇਖਦਾ ਵਾ ਵੀ ਕੋਈ ਵੀ ਕੰਮ ਆ ਤੁਸੀਂ ਪਿਆਰ ਨਾਲ ਤਾਂ ਸਰਕਾਰ ਕਰਦੀ ਨਹੀਂ ਆ, ਨਾ ਪ੍ਰਸ਼ਾਸਨ ਕਰਦਾ ਵਾ, ਇਹਨਾਂ ਨਾਲ ਥੋੜ੍ਹਾ ਬਹੁਤਾ ਮੱਥਾ ਮਾਰਨੇ ਪੈਂਦਾ ਤਾਂ ਹੀ ਆ ਕੰਮ ਸ਼ੁਰੂ ਹੁੰਦਾ।
ਮਤਲਬ ਹੱਕ ਮੰਗਣਾ ਪਿਆ ਤਾਂ ਮਿਲਿਆ, ਉੱਦਾਂ ਨਹੀਂ ਸੀ ਮਿਲ ਰਿਹਾ।
ਨਹੀਂ ਮਿਲਦੀ ਸੀ, ਉਦੋਂ ਨਹੀਂ ਮਿਲਦੀ।
ਜੀ ਜੀ ਸੱਭਰਵਾਲ ਸਾਹਿਬ, ਤੁਸੀਂ ਉਸ ਦਿਨ ਜਿਹੜੇ ਟੋਏ ਸੀਗੇ ਉਹਨਾਂ ਤੇ ਬਜਰੀ ਚੱਕ ਕੇ ਵੀ ਦਿਖਾਈ, ਬੱਟੇ ਵੀ ਦਿਖਾਈ ਕਿ ਦੇਖੋ ਕਿਵੇਂ ਸੜਕ ਤੇ ਤੁਰਦੇ ਫਿਰ ਰਹੇ ਆ, ਔਰ ਆਮ ਜਨਤਾ ਨੂੰ ਬਹੁਤ ਦਿੱਕਤ ਆ ਰਹੀ ਸੀ।
ਬਿਲਕੁਲ।
ਬੱਚਿਆਂ ਬਾਰੇ ਵੀ ਦੱਸਿਆ ਸੀਗਾ ਕਿ ਸਲਿੱਪ ਹੋ ਕੇ ਡਿੱਗ ਰਹੇ ਆ।
ਜੀ।
ਹੁਣ ਕੀ ਕਹੋਗੇ?
ਪਹਿਲਾਂ ਤਾਂ ਮੈਂ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ 'ਤੇ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਆ ਵੀ ਸਾਡਾ 16 ਅਕਤੂਬਰ ਨੂੰ ਭਗਵਾਨ ਵਾਲਮੀਕ ਮਹਾਰਾਜ ਦੀ ਸ਼ੁਭ ਯਾਤਰਾ ਆ।
ਤੇ 17 ਅਕਤੂਬਰ ਨੂੰ ਭੋਗ ਪਾਏ ਜਾਣਗੇ।
ਜੀ,
ਰਮਾਇਣ
ਤੇ ਮੈਂ ਪਹਿਲਾਂ ਸਾਰੇ PB32 ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਸਾਡੀ ਇਹ ਵੀਡੀਓ ਚਲਾਈ ਔਰ ਪ੍ਰਸ਼ਾਸਨ ਤੱਕ ਪਹੁੰਚੀ ਆ। ਪ੍ਰਸ਼ਾਸਨ ਨੇ ਜਿਹੜਾ ਸਾਡਾ ਕੰਮ ਸਾਡੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਸਾਡਾ ਜਿਹੜਾ ਇੱਥੇ ਕੰਮ ਸ਼ੁਰੂ ਕਰਵਾਇਆ, ਉਹ ਅੱਜ ਕੰਮ ਸ਼ੁਰੂ ਹੋ ਚੁੱਕਾ ਆ, ਉਹ ਤੁਸੀਂ ਦੇਖ ਸਕਦੇ ਆ। ਅਸੀਂ ਤਿੰਨਾਂ ਦਿਨਾਂ ਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਦੀ ਕਿਰਪਾ ਹੋਈ ਆ, ਇਹ ਜਿਹੜਾ ਕੰਮ ਹੋਣਾ ਸ਼ੁਰੂ ਹੋ ਗਿਆ। ਨਹੀਂ ਤਾਂ ਆਸ ਨਹੀਂ ਹੁੰਦੀ ਹੈਗੀ, ਜਿੰਨੀਆਂ ਮਰਜ਼ੀ ਵੀਡੀਓ ਪਾ ਲਈਏ ਕੰਮ ਸ਼ੁਰੂ ਨਹੀਂ ਹੁੰਦੇ।
ਤੁਹਾਡੀ ਗੱਲ ਬਿਲਕੁਲ ਸਹੀ ਹੈ, ਭਗਵਾਨ ਵਾਲਮੀਕੀ ਮਹਾਰਾਜ ਦੀ ਕਿਰਪਾ ਹੋਈ ਆ
ਹਾਂਜੀ, ਭਗਵਾਨ ਵਾਲਮੀਕ ਮਹਾਰਾਜ ਦੀ ਕਿਰਪਾ ਹੋਈ ਆ ਜੀ, ਜਿਨ੍ਹਾਂ ਦੇ ਕਰਕੇ ਇਹ ਕੰਮ ਸ਼ੁਰੂ ਹੋਇਆ।
ਜੀ।
ਇਹ ਭਗਵਾਨ ਵਾਲਮੀਕ ਮੰਦਿਰ ਤੋਂ ਲੈ ਕੇ ਰੇਲਵਾ ਰੋਡ ਸਟੇਸ਼ਨ ਤੱਕ ਇਹ ਰੋਡ ਬਣਨਾ ਆ। ਇਹਨਾਂ ਅਸੀਂ ਗੱਲ ਕੀਤੀ ਸੀਗੀ, ਇਹਦੇ ਵਿੱਚ ਟੋਟੇ ਪਾ ਪਾ ਕੇ ਸਮਾਂ ਜਿਹੜੀ ਕੰਕਰੀਟ ਦੀ ਬਣਨੀ ਆ, ਵੀ ਇਹ ਕੰਕਰੀਟ ਬਣ ਕੇ ਥੋੜ੍ਹਾ ਸਮਾਂ ਲੱਗੂਗਾ, ਇਹਨੂੰ ਟੋਟੇ ਬਣਾ ਬਣਾ ਕੇ ਅਸੀਂ ਵਿੱਚ ਇਹਨੂੰ ਰੇਲਵਾ ਰੋਡ ਤੱਕ ਪੂਰੀ ਕਰਾਂਗੇ।
ਕੋਈ ਡਰ ਤਾਂ ਨਹੀਂ ਹੈ ਕਿ ਰਾਹ ਵਿੱਚ ਛੱਡ ਨਾ ਜਾਣ?
ਨਹੀਂ ਨਹੀਂ ਨਹੀਂ, ਕੋਈ ਡਰ ਨਹੀਂ ਗਾ ਜੀ। 44 ਲੱਖ 14 ਹਜ਼ਾਰ ਦਾ ਜਿੰਨੇ ਦਾ ਵੀ ਠੇਕਾ ਸੀਗਾ, ਇਹ ਸਾਡਾ ਠੇਕਾ ਜਿਹੜਾ ਬਿਲਕੁਲ ਕੰਪਲੀਟ ਆ, ਸਾਡਾ ਕੰਮ ਚੱਲ ਪਿਆ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਪ੍ਰਸ਼ਾਸਨ ਦਾ ਔਰ PB32 ਦਾ ਔਰ ਸਾਡੇ ਦਿਨੇਸ਼ ਜੀ ਦਾ ਤੇ ਵਿਜੇ ਜੀ ਉਹਨਾਂ ਦਾ ਅਸੀਂ ਤਹਿ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਕੌਂਸਲਰ ਚਾਚਾ ਪਿਰਥੀ ਜੀ, ਜਿਨ੍ਹਾਂ ਨੇ ਉਦੋਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਮੈਂ ਮ'ਰ'ਨ ਵਰਤ ਤੇ ਬੈਠਣਾ, ਹੁਣ ਅਸੀਂ ਚਾਚੇ ਨੂੰ ਮ'ਰ'ਨ ਵਰਤ ਤੇ ਨਹੀਂ ਬੈਠਣ ਦੇਣਾ।
ਚਾਚਾ ਜੀ ਦਾ ਵੀ ਕਰ ਦਿਓ
ਜੇ ਅਗਰ ਫੇਰ ਵੀ ਇਹਨਾਂ ਨੇ ਵਿੱਚ ਕੰਮ ਰੋਕਿਆ, ਫੇਰ ਅਸੀਂ ਚਾਚੇ ਨੂੰ ਕਹਾਂਗੇ ਵੀ ਚਾਚਾ ਚੱਲ ਅਸੀਂ ਤੇਰੇ ਨਾਲ ਆ, ਨਾਲ ਆ, ਅਸੀਂ ਚਾਚੇ ਦੇ ਨਾਲ ਆ ਬਿਲਕੁਲ ਜੀ।
ਨਾਲ ਆ
ਤਾਂ ਮੈਂ ਇਸ ਕਰਕੇ ਕਹਿੰਦਾ ਆ ਵੀ ਅਸੀਂ ਤਹਿ ਦਿਲੋਂ ਬਹੁਤ ਹੀ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਸਾਡਾ ਕੰਮ ਸ਼ੁਰੂ ਹੋਇਆ ਜੀ।
ਦੇਖੋ, ਤੁਹਾਡੀ ਭਾਵਨਾ ਵੀ ਨੇਕ ਸੀ ਨਾ, ਤਾਂ ਜਿਵੇਂ ਤੁਸੀਂ ਕਿਹਾ ਭਗਵਾਨ ਵਾਲਮੀਕੀ ਮਹਾਰਾਜ ਨੇ ਕਿਰਪਾ ਕੀਤੀ ਹੈ
ਹਾਂਜੀ, ਕਿਰਪਾ ਭਗਵਾਨ ਵਾਲਮੀਕ ਮਹਾਰਾਜ ਦੀ ਹੋਈ ਆ ਜੀ। ਭਗਵਾਨ ਵਾਲਮੀਕ ਮਹਾਰਾਜ ਤਾਂ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ, ਤਾਂ ਜਿਨ੍ਹਾਂ ਦੇ ਸਿਰ ਤੇ ਹੱਥ ਰੱਖ ਦੇਣ ਉਹਨਾਂ ਦੇ ਬੇੜੇ ਪਾਰ ਹੋ ਜਾਂਦੇ ਆ।
ਜੀ।
ਇਹ ਤਾਂ ਫੇਕ ਰੋਡ ਸੀਗਾ ਜੀ, ਉਹਨਾਂ ਦਾ ਕੰਮ ਸੀ, ਉਹਨਾਂ ਨੇ ਆਪੇ ਕਰਵਾ ਲੈਣਾ ਜੀ।
ਜੀ ਜੀ, ਤੁਹਾਡੇ ਦਿਲ 'ਚ ਉਸ ਦਿਨ ਦਰਦ ਵੀ ਸੀਗਾ ਨਾ ਕਿ ਸ਼ੋਭਾ ਯਾਤਰਾ ਲੰਘਣੀ ਆ, ਜਦ ਤੁਸੀਂ ਕਹਿੰਦੇ ਸੀ ਕਿ ਝਾਕੀਆਂ ਬਾਹਰੋਂ ਵੀ ਮੰਗਾਉਂਦੇ ਆ, ਸ਼ਹਿਰੋਂ ਵੀ ਆਉਣੀਆਂ, ਤਾਂ ਦਿੱਕਤ ਬਹੁਤ ਆਉਣੀ ਸੀਗੀ।
ਹਾਂਜੀ,
ਇਹ ਉਪਰਾਲਾ ਬਹੁਤ ਨੇਕ ਹੈ ਜੀ।
ਨਹੀਂ ਦੇਖੋ, ਹੁਣ ਵੀ ਤੁਸੀਂ ਦੇਖਿਆ ਕੱਲ ਵੀ ਬੱਚੇ ਇੱਥੇ ਡਿੱਗੇ ਆ।
ਜੀ
ਜਦੋਂ ਮਾਂ-ਬਾਪ ਦੇ ਕੋਲ ਸਕੂਟਰ ਮੋਟਰਸਾਈਕਲ ਹੁੰਦਾ, ਜਿਸ ਵੇਲੇ ਬੱਚਿਆਂ ਨੂੰ ਲੈ ਕੇ ਆਉਂਦਾ, ਬਜਰੀ ਦੇ ਉੱਪਰ ਸਲਿੱਪ ਕਰਦੇ ਆ, ਉਹ ਫਿਰ ਸੱਟ ਲੱਗਦੀ ਆ, ਹਾਂ ਦਿੱਕਤ ਆਉਂਦੀ ਆ।
ਜੀ, ਬਜ਼ੁਰਗਾਂ ਨੂੰ ਸ਼ਾਮੀ ਸੈਰ ਕਰਨ ਵੇਲੇ ਦਿੱਕਤ ਆਉਂਦੀ ਹੈ
ਇਸ ਕਰਕੇ ਵੀ ਜ਼ੋਰ ਹੈ ਵੀ ਰੋਡ ਬਣਿਆ ਔਰ ਇਹ ਰੇਲਵਾ ਰੋਡ ਤੱਕ ਬਣਦਾ। ਮੈਂ ਪਿਰਥੀ ਚੰਦ MC ਸਾਹਿਬ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਜੀ।
ਜੀ। MC ਸਾਹਿਬ, ਉਸ ਦਿਨ ਤੁਸੀਂ ਕਹਿ ਰਹੇ ਸੀ ਕਿ ਮੈਂ 3 ਵਾਰ ਦਾ MC ਆ, ਵਾਈਸ ਪ੍ਰਧਾਨ ਹੈ, ਮੈਂ ਦੁਕਾਨ ਤੇ ਬੈਠਾ ਲੋਕਾਂ ਨੂੰ ਚੰਗਾ ਨਹੀਂ ਲੱਗਦਾ, ਹੁਣ ਚੰਗੇ ਲੱਗਣ ਲੱਗ ਜਾਓਗੇ?
ਹਾਂਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਛੋਟੇ ਸੱਦੇ 'ਤੇ ਸਾਡੇ ਆਇਆ, ਸਾਡੀ ਮਦਦ ਕੀਤੀ, ਪ੍ਰਸ਼ਾਸਨ ਦਾ ਅਤੇ ਤੁਹਾਡਾ ਧੰਨਵਾਦੀ ਹਾਂ।
ਜੀ ਜੀ
ਅਤੇ ਮੈਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ, ਮਹਾਂਰਿਸ਼ੀ ਵਾਲਮੀਕ ਮੁਹੱਲੇ ਦੇ ਪੰਚਾਇਤ ਦਾ, ਮੰਨ ਲਓ ਇਹਨਾਂ ਨੇ ਬਹੁਤ ਬਹੁਤ ਮਦਦ ਕੀਤੀ ਹੈ, ਇਹਨਾਂ ਦੇ ਸਹਿਯੋਗ ਨਾਲ ਸਾਰਾ ਬਣ ਲੱਗਿਆ।
ਜੀ ਜੀ।
ਮੈਂ ਧੰਨਵਾਦੀ।
ਪਰ ਪ੍ਰਿਥੀ ਚੰਦ ਜੀ, ਇੱਕ ਵੈਸੇ ਗੱਲ ਹੈ, ਮਨ ਵਿੱਚ ਗੱਲ ਆਈ ਕਿ ਦੇਖੋ ਤੁਸੀਂ 3 ਵਾਰ ਦੇ MC ਹੋ, ਇੱਕ MC ਨੂੰ ਇਹ ਚੇਤਾਵਨੀ ਦੇਣੀ ਪਈ ਕਿ ਮੈਂ ਮ'ਰ'ਨ ਵਰਤ ਤੇ ਬੈਠੂੰਗਾ ਤਾਂ ਕੰਮ ਹੋਇਆ।
ਹਾਂਜੀ ਬਿਲਕੁਲ ਜੀ।
ਇਹਦਾ ਮਤਲਬ ਹੁਣ ਸਾਰੇ ਐਮਸੀਆਂ ਨੂੰ ਕੰਮ ਕਰਾਉਣ ਲਈ ਚੇਤਾਵਨੀ ਦੇਣੀ ਪਊਗੀ? ਨਗਰ ਕੌਂਸਲ 'ਚ ਕੋਈ ਕੰਮ ਨਹੀਂ ਹੋ ਰਿਹਾ
ਇਹ ਤਾਂ ਮੈਨੂੰ ਪਤਾ ਨਹੀਂ, ਸਾਡੇ ਮਹਾਰਿਸ਼ੀ ਵਾਲਮੀਕ ਜੀ ਦਾ ਜਨਮ ਦਿਨ ਦਾ ਗੁਰਪੁਰਬ ਹੈ ਸਾਡਾ, ਅਤੇ ਇਸ ਕਰਕੇ ਆਪਾਂ ਨੂੰ ਚੇਤਾਵਨੀ ਦੇਣੀ ਪਈ।
ਜੀ।
ਉਹਨਾਂ ਦਾ ਪਤਾ ਨਹੀਂ ਦੇਣੀ ਕਿ ਨਹੀਂ ਦੇਣੀ, ਇਹ ਉਹਨਾਂ ਨੇ।
ਇੱਕ ਤੁਸੀਂ ਹੋਰ ਉਸ ਦਿਨ ਗੱਲ ਕਹੀ ਸੀ ਕਿ 80 ਲੱਖ ਰੁਪਇਆ ਦੇ ਦਿੱਤਾ, ਲੇਕਿਨ ਸ਼ਹਿਰ ਦੀਆਂ ਸਾਰੀਆਂ ਨਾਲੀਆਂ ਜਾਮ ਹੈ।
ਹਾਂਜੀ, ਆਹ ਸੀਵਰ ਖੁੱਲ੍ਹਦਾ ਨਹੀਂ,
ਨਾਲੀਆਂ ਮੈਂ ਹੁਣ ਵੀ ਦੇਖ ਰਿਹਾ ਕਿ ਜਾਮ ਹੈ।
ਨਾਲੀਆਂ ਸੀਵਰ ਬੰਦ ਆ, ਹਰੇਕ ਗਲੀ 'ਚ ਚੱਲ ਜਾਓ ਤੁਸੀਂ ਤੇ ਪਾਣੀ ਨਿਕਲਣ ਲੱਗਾ ਸੀਵਰ ਦਾ ਗੰਦਾ ਪਾਣੀ।
ਪੂਰਾ ਸ਼ਹਿਰ ਦਿੱਕਤ 'ਚ ਹੈ, ਪੂਰਾ ਸ਼ਹਿਰ ਮੁਸ਼ਕਿਲ 'ਚ ਹੈ, ਸਮੱਸਿਆ ਮਹਿਸੂਸ ਕਰਦਾ।
ਹਾਂਜੀ ਹਾਂਜੀ ਬਿਲਕੁਲ, ਹਾਂਜੀ
ਤੁਸੀਂ ਵਾਈਸ ਪ੍ਰਧਾਨ ਹੋ, ਤੁਸੀਂ ਇੱਕ ਕਾਲ ਦੋ, ਅਸੀਂ ਸਾਰੇ ਤੁਹਾਡੇ ਨਾਲ ਆਉਂਦੇ ਹਾਂ। ਸ਼ਹਿਰ ਦਾ ਸੀਵਰੇਜ ਨੂੰ ਆਪਾਂ ਸਹੀ ਕਰਾ ਦਈਏ ਜੀ।
ਹਾਂਜੀ ਬਿਲਕੁਲ ਚਾਹੀਦਾ, ਪਰ ਸੁਣਦਾ ਨਹੀਂ ਉੱਥੇ ਪ੍ਰਸ਼ਾਸਨ।
ਕੌਣ ਨਹੀਂ ਸੁਣਦਾ? ਅਫਸਰ ਨਹੀਂ
ਈਓ ਸਾਹਿਬ ਨਹੀਂ ਸੁਣਦੇ, ਅਫਸਰ ਸੈਂਟਰੀ ਇੰਸਪੈਕਟਰ ਨੂੰ ਕਹੀ ਜਾਓ, ਕੋਈ ਇੱਥੋਂ ਕੱਢਦੇ ਇੱਥੋਂ ਕੱਢੀ ਜਾਂਦੇ ਆ, ਕੋਈ ਸੁਣਦਾ ਨਹੀਂ।
ਸੁਣ। ਅੱਛਾ ਗਿੱਲ ਸਾਹਿਬ, ਇਹਦਾ ਹੱਲ ਕਿਵੇਂ ਹੋਊਗਾ ਫਿਰ?
ਅਸੀਂ ਸੂਰੀ ਸਾਹਿਬ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿੱਦਾਂ ਸਾਡੇ ਇਸ ਮੁਹੱਲੇ ਦੇ ਵਿੱਚ ਕੰਮ ਸ਼ੁਰੂ ਕਰਾਇਆ ਵਾ, ਰੇਲਵੇ ਰੋਡ ਤੇ ਵੀ ਸਾਡੇ ਹੀ ਸਮਾਜ, ਸਾਡੇ ਹੀ ਭਾਈਚਾਰਾ, ਸਾਡੇ ਹੀ ਲੋਕ ਰਹਿੰਦੇ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਰੇਲਵੇ ਰੋਡ ਨੂੰ ਵੀ ਪਹਿਲ ਦੇ ਆਧਾਰ ਤੇ ਸ਼ੁਰੂ ਕਰਾ ਕੇ ਉਹਨਾਂ ਦਾ ਵੀ ਹੱਲ ਕੀਤਾ ਜਾਵੇ।
ਨਹੀਂ, ਜਿਵੇਂ ਗਿੱਲ ਸਾਹਿਬ ਜਿਵੇਂ ਇਹ ਗੱਲ ਕਰ ਰਹੇ ਕਿ ਪੂਰਾ ਸ਼ਹਿਰ ਕਹਿੰਦੇ ਕਿ ਸੀਵਰੇਜ ਕਰਕੇ ਦਿੱਕਤ ਮਹਿਸੂਸ ਕਰ ਰਿਹਾ, ਐਮਸੀ ਆਵਾਜ਼ ਬੁਲੰਦ ਕਿਉਂ ਨਹੀਂ ਕਰਦੇ? ਤੁਹਾਨੂੰ ਕੀ ਲੱਗਦਾ ਕਮੀ ਪੇਸ਼ੀ ਕਿੱਥੇ ਹੈ?
ਕਮੀ ਪੇਸ਼ੀ ਦਾ ਇਹੀ ਹੈ ਜੀ ਸੂਰੀ ਸਾਹਿਬ, ਪ੍ਰਸ਼ਾਸਨ ਦੇ ਵਿੱਚ ਕਮੀ
ਢੰਗ ਨਾਲ ਕਿਸੇ ਨੂੰ ਆਵਾਜ਼ ਚੱਕਣੀ ਨਹੀਂ ਆਉਂਦੀ,
ਇਹੀ ਆਪਾਂ ਕਹਿ ਸਕਦੇ ਆ, ਪਰ
ਨਹੀਂ, ਸਾਡਾ ਤਾਂ ਪਿਰਥੀ ਜਿਹੜਾ ਜੀ ਆਵਾਜ਼ ਚੱਕਦਾ ਜੀ।
ਆਵਾਜ਼ ਤਾਂ ਚੱਕਦੇ ਸਾਰੇ ਕੌਂਸਲਰ ਚੱਕਦੇ ਆ, ਪਰ ਠੇਕੇਦਾਰ ਇੱਦਾਂ ਹੀ ਆ।
ਕਮੀ ਪੇਸ਼ੀ ਦਾ ਇਹੀ ਹੈ, ਪ੍ਰਸ਼ਾਸਨ ਨੂੰ ਹਰੇਕ ਵਾਰਡ ਦਾ, ਹਰੇਕ ਮੁਹੱਲੇ ਦਾ ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਆ, ਡੀਸੀ ਸਾਹਿਬ ਦੀ ਬਣਦੀ ਆ, ਡਿਪਟੀ ਡਾਇਰੈਕਟਰ ਸਾਹਿਬ ਦੀ ਬਣਦੀ ਆ, ਈਓ ਸਾਹਿਬ ਦੀ ਬਣਦੀ ਆ ਵੀ ਜਿੱਥੇ ਜਿੱਥੇ ਵੀ ਵਾਰਡ ਦੇ ਵਿੱਚ, ਜਿੱਥੇ ਜਿੱਥੇ ਮੁਹੱਲੇ ਦੇ ਵਿੱਚ ਕੋਈ ਦਿੱਕਤ ਆ, ਕੋਈ ਪ੍ਰੋਬਲਮ ਆ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ।
ਪਰ ਐਮਸੀ ਬੇਬਸ ਮਹਿਸੂਸ ਕਰ ਰਹੇ ਨਾ।
ਲਗਭਗ ਤਾਂ ਹੈ ਤਾਂ ਸਾਰੇ ਇੱਦਾਂ ਹੀ ਆ, ਸਾਰੇ ਬੇਬਸ ਮਹਿਸੂਸ ਕਰ ਰਹੇ ਆ।
ਤਕਰੀਬਨ 19 MC ਆ, ਸਾਰੇ ਇੱਦਾਂ ਹੀ ਪ੍ਰੋਬਲਮ,
ਨਹੀਂ, 19 ਚ ਇੱਕ ਤਾਂ ਹਲਕਾ ਇੰਚਾਰਜ ਵੀ ਆ, ਉਹ ਵੀ ਬੇਬਸ ਨੇ।
ਉਹ ਵੀ ਬੇਬਸ ਸੀ, ਇਸ ਕੋਈ ਸੁਣਦਾ ਨਹੀਂ ਜੀ।
ਮਤਲਬ ਇਹ ਉਹਨਾਂ ਦੀ ਵੀ ਨਹੀਂ ਸੁਣਦਾ। ਫਿਰ ਤਾਂ ਗੰਭੀਰ ਮਸਲਾ ਇਹ,
ਬਹੁਤ ਵੱਡਾ ਮਸਲਾ, ਇਹਨੂੰ ਵੀ ਬੜਾ ਵਿਚਾਰਿਆ ਜਾਵੇ।
ਫਿਰ ਤਾਂ ਭਗਵੰਤ ਮਾਨ ਸਾਹਿਬ ਨੂੰ ਹੀ ਆਉਣਾ ਪੈਣਾ ਇੱਥੇ।
ਹਾਂਜੀ
ਮਾਨ ਸਾਹਿਬ ਆਉਂਗੇ ਤਾਂ ਸ਼ਾਇਦ ਕੰਮ ਹੱਲ ਹੋ ਜਾਵੇ।
ਦੇਖੋ, ਜਵਾਬ ਦੇ ਤਾਂ ਫਿਰ ਉਹਨੂੰ ਜਵਾਬ ਦੇਊਗੇ
ਬਿਲਕੁਲ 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 ਬਿਲਕੁਲ।
ਬਈ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸੂਰੀ ਸਾਹਿਬ, ਪ੍ਰੋਬਲਮ ਐਨੀ ਨਾ ਸੀਵਰ ਦੀ, ਲੋਕ ਤਾਂ ਬਹੁਤ ਹੀ ਮਤਲਬ ਚੰਗਾ ਨਹੀਂ ਸਮਝਦੇ ਕੋਈ ਵਧੀਆ, ਥੈਂ ਥੈਂ ਲੀਕੇਜ, ਥੈਂ ਥੈਂ ਲੀਕੇਜ।
ਜੀ। ਜੀ ਚਲੋ ਚਲੋ, ਬਹੁਤ ਸ਼ੁਕਰੀਆ ਜੀ। ਇੱਕ ਵਾਰੀ ਆਪਾਂ ਦਿਖਾ ਦਈਏ ਤੁਹਾਨੂੰ ਫਿਰ ਤੋਂ ਕੰਮ ਹੋ ਰਿਹਾ। ਵਿੱਕੀ ਗਿੱਲ ਸਾਹਿਬ, ਰਾਜਾ ਸੱਭਰਵਾਲ ਜੀ, ਪਿਰਥੀ ਚੰਦ ਐਮਸੀ ਸਾਹਿਬ, ਸਾਰਿਆਂ ਨੇ ਰਲ ਮਿਲ ਕੇ ਹੰਬਲਾ ਮਾਰਿਆ ਜੀ। PB32 channel ਤੇ ਜਿਹੜੀ ਪ੍ਰਮੁੱਖਤਾ ਨਾਲ ਇਹ ਖਬਰ ਚਲਾਈ ਗਈ ਸੀ ਔਰ 3 ਦਿਨ ਦੇ ਅੰਦਰ ਅੰਦਰ ਜਿਹੜਾ ਕੰਮ ਸ਼ੁਰੂ ਹੋ ਗਿਆ। 1.5 ਸਾਲ ਤੋਂ ਕੰਮ ਰੁਕਿਆ ਸੀ ਤੇ 1.5 ਦਿਨ ਦੇ ਅੰਦਰ ਅੰਦਰ ਪ੍ਰਸ਼ਾਸਨ ਦਾ ਮਨ ਬਣ ਗਿਆ ਕਿ ਆਪਾਂ ਹੁਣ ਸੜਕ ਬਣਾਉਣੀ ਹੈ। ਇੱਕ ਵਾਰ ਤੁਹਾਨੂੰ ਇੱਧਰ ਵੀ ਤਸਵੀਰਾਂ ਦਿਖਾ ਦਈਏ ਵੀ ਜੀ, ਦਿਖਾ ਦਿਓ। ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਉਤਸਵ ਜਿਹੜਾ 16 ਅਕਤੂਬਰ ਨੂੰ ਆ ਰਿਹਾ। ਇੱਧਰ ਮੰਦਿਰ ਹੈ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਔਰ ਇਹ ਜਿਹੜੀ ਸੜਕ ਹੈ ਇੱਥੋਂ ਮੰਦਿਰ ਤੋਂ ਲੈ ਕੇ ਰੇਲਵੇ ਫਾਟਕ ਤੱਕ ਬਣਨੀ ਹੈ। ਤਾਂ ਅਸੀਂ ਵੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਲੇਕਿਨ ਸਵਾਲ ਇਹੀ ਆ ਕਿ ਕੀ ਹੁਣ ਜਿੰਨੇ ਐਮਸੀ ਆ ਉਹਨਾਂ ਨੂੰ ਇਹ ਚੇਤਾਵਨੀ ਦੇਣੀ ਪਊਗੀ, ਇਹ ਧਮਕੀ ਦੇਣੀ ਪਊਗੀ ਕਿ ਮੇਰੇ ਮਹੱਲੇ 'ਚ ਆ ਕੇ ਕੰਮ ਕਰਾਓ, ਮੇਰੇ ਵਾਰਡ 'ਚ ਆ ਕੇ ਕੰਮ ਕਰਾਓ, ਨਹੀਂ ਤਾਂ ਮੈਂ ਮ'ਰ'ਨ ਵਰਤ ਤੇ ਬੈਠਣ ਲੱਗਾ? ਯਾਰ ਇਹ ਤਾਂ ਪਿਰਤ ਬੜੀ ਫਿਰ ਅਲੱਗ ਜਿਹੀ ਪੈ ਜਾਣੀ ਆ। ਆਪਣੀ ਜ਼ਿੰਮੇਵਾਰੀ ਸਮਝ ਕੇ ਕੰਮ ਕਿਉਂ ਨਹੀਂ ਕਰਦੇ? ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਹਿਰ ਦੇ ਸੀਵਰ ਕਿਉਂ ਨਹੀਂ ਸਾਫ਼ ਕਰਦੇ? ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਹਿਰ ਦੇ ਜਿਹੜੇ ਰੋਡ ਆ ਉਹ ਕਿਉਂ ਨਹੀਂ ਸਮੇਂ ਸਿਰ ਬਣਾਏ ਜਾਂਦੇ? ਇਹ ਵੱਡੇ ਸਵਾਲ ਨੇ। ਇਹਨਾਂ ਸਵਾਲਾਂ ਨਾਲ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਪ੍ਰਸ਼ਾਸਨ ਜਾਗੇਗਾ, ਸਰਕਾਰ ਜਾਗੇਗੀ। ਬਹੁਤ ਬਹੁਤ ਸ਼ੁਕਰੀਆ।